ਸਵਾ ਗਿਆਰਾਂ ਹੋ ਗਏ ਆ ਤੇ ਕਹਿੰਦੇ ਅਸੀਂ ਰਾਤ ਵਾਂਗੂ ਦੋ ਵਜੇ ਸੌਣਾ। ਵੇਖੋ ਕਿੰਨਾ ਸਾਰੇ ਫੋਨਾਂ 'ਚ ਲੱਗੇ ਆਪੋ ਆਪਣਿਆਂ 'ਚ, ਬਹੁਤੇ ਬਿਜੀ ਹੋ ਗਏ। ਬਾਹਰ ਵੇਖਾਂ, ਬਾਹਰ ਕੀ ਕਰਨ। ਵਾਹ, ਤੁਸੀਂ ਕਰਨ ਦੇ ਭੈਣ ਜੀ ਕੀ?
ਟੀਚਰ ਇਹਨਾਂ ਨੇ ਰੇਸ ਕਰ ਕੀਤਾ।
ਇਹ ਕੀ ਬਣਾਉਂਦੀਆਂ ਜੋ ਹੈ? ਸੱਗੂ, ਇਹ ਕੀ ਬਣਾਇਆ?
ਇਹ ਕੁਛ ਵੀ ਨਹੀਂ।
ਸਾਢੇ ਦਸ ਵੱਜ ਗਏ ਤੇ ਉਹ ਉੱਠ ਗਿਆ ਹੀ ਸਰਗੂ। ਮੈਂ ਤਾਂ ਕਹਿੰਦੀ ਉੱਠਣ ਨਹੀਂ ਦੇ ਜਨਤਾ ਪਾਰਟੀ।
ਮੈਂ ਕਿਹਾ ਸਰਗੁਣ ਭੂਣ ਲੜ ਗਿਆ, ਸਰਗੁਣ ਉੱਠਣਾ ਹੀ ਨਹੀਂ।
ਅਸੀਂ ਕਦੋਂ ਦੇ ਉੱਠ ਕੇ ਤੇ ਬੱਚਿਆਂ ਦੀ ਵੇਟ ਕਰਨ ਦੇ, ਉੱਠੋ ਉੱਠੋ, ਪਾਣੀ ਪੀਣਾ।
ਪਾਣੀ ਪੀਣਾ। ਅਈ ਆ ਕੋੜਿਆ ਲੁੱਟਾ ਮਾਰਨ ਦੇ।
ਤੇ ਤੁਹਾਡਾ ਪਿਓ।
ਅੱਜ ਅਸੀਂ ਤੁਹਾਡੇ ਵਾਸਤੇ ਕੁਲਚੇ ਮੰਗਾਏ, ਪਰ ਬਹੁਤ ਅਫਸੋਸ ਦੀ ਗੱਲ ਕਿ ਮਿਲੇ ਨਹੀਂ।
ਬਹੁਤ ਮਾੜੀ ਹੋਈ ਤੁਹਾਡੇ ਨਾਲ ਮਿਲੇ ਨੀ।
ਬੰਦ ਮਾਰਕੀਟ ਸਾਰੀ ਬੰਦ।
ਮਾਰਕੀਟ ਬੰਦ ਛੇ ਜੂਨ ਕਰਕੇ ਨਾ। ਵੀਰ ਜੀ ਨੂੰ ਵਿਚਾਰੇ ਨੂੰ ਚੇਚੇ ਭੇਜਿਆ ਤੇ
ਚਲੋ ਹੁਣ ਤੁਹਾਨੂੰ ਦਾਲ ਨਾ ਖਵਾਉਂਦੇ।
ਦੋ ਦੋ।
ਬਣਾ ਰਜਿੰਦਰ, ਪਤਲੀ ਜਿਹੀ ਦਾਲ ਬਣਾ ਇਹਨਾਂ।
ਕੁਲ ਕੁਲਚਿਆਂ ਦਾ ਹੁਣ ਪਤਲੀ ਦਾਲ ਤੇ ਆ ਗਏ।
ਆਹੋ, ਪਤਲੀ ਦਾਲ ਤੇ ਆ ਜਾਓ।
ਪਤਲੀ ਜਿਹੀ ਦਾਲ ਬਣਾ ਜਿਹੜੀ ਸਿਹਤ ਲਈ ਵਧੀਆ ਰਵੇ ਇਹਨਾਂ ਦੀ।
ਪਹਿਲਾਂ ਹੈਵੀ ਕੁਲਚਾ ਤੇ ਹੁਣ ਪਤਲੀ ਦਾਲ।
ਆਹੋ।
ਇੱਕੋ ਚੀਜ਼ ਹੀ ਹੁੰਦੀ, ਜਾਂ ਤਾਂ ਹੈਵੀ ਖਵਾ ਦੋ ਜਾਂ ਫਿਰ ਹਲਕਾ ਫੁਲਕਾ ਖਵਾ ਦੋ। ਹੈਵੀ ਹੁਣ ਤੁਹਾਡੇ ਕਰਮਾਂ 'ਚ ਨਹੀਂ ਕਿ ਹਲਕਾ ਫੁਲਕਾ ਤਾਂ ਹੈਗਾ ਕਿ ਨਹੀਂ।
ਆਣਾ ਨਾ ਹੱਥਾਂ ਨੂੰ ਕਿੱਦਾਂ।
ਨੈਕਸਟ ਡੇ ਹੋ ਗਿਆ ਸਰਗੁਣ ਹੁਣਾਂ ਦਾ ਸਾਡੇ ਕੋਲ, ਤੇ ਹੁਣ ਇਹ ਸਵੇਰ ਦੀ ਰੋਟੀ ਖਾਣ ਲੱਗੇ ਆ। ਦੀਦੀ ਹੁਣਾਂ ਦਾ ਸਾਡੇ ਕੋਲ ਨੈਕਸਟ ਡੇ ਆ। ਸਾਰੀ ਰੋਟੀ ਤੁਸੀਂ ਖਾਣੀ ਸੀ, ਠੀਕ ਹੈ?
ਠੀਕ ਜੀ।
ਇਹ ਦੀਦੀ ਦੀ ਕੱਲਿਆਂ ਨੇ ਖਾਣੀ ਆ, ਤੁਹਾਡੇ ਕੱਲਿਆਂ ਵਾਸਤੇ ਬਣਾਈ ਆ।
ਆਹੋ, ਮੈਂ ਕੱਲੀ ਤੇ ਸਭ ਅੰਦਰ ਪਾ ਪਾ ਭੱਜ ਗਈ ਰੋਟੀ ਲੈ ਕੇ।
ਅੰਦਰ ਖਾ ਵੀ ਲਈ ਭੈਣ। ਅੱਜ ਦੀਦੀ ਹੁਣਾਂ ਦਾ ਸਾਡੇ ਕੋਲ ਦੂਜਾ ਦਿਨ ਆ। ਉਹ ਬਿਗ ਬੌਸ ਵਾਲੇ ਨਹੀਂ ਕਰ ਦਿੰਦੇ ਫਰਸਟ ਡੇ, ਸੈਕਿੰਡ ਡੇ।
ਆਹੋ, ਸੈਕਿੰਡ ਡੇ ਅੱਜ ਸਾਡਾ।
ਵਿਪੂ ਹੋਰ ਕੋ ਜਾਵੇ ਬਸ। ਤੁਸੀਂ ਤਾਂ ਖਾਂਦੇ ਕੁਛ ਨਹੀਂ ਭੈਣ ਜੀ, ਤੇ ਇੰਨੇ ਸਲਿਮ ਟ੍ਰਿਮ ਹੋ ਤੁਸੀਂ।
ਇਹ ਭੈਣ ਜੀ ਭੁੱਖੀ।
ਤੁਸੀਂ ਤੇ ਭੈਣ ਦੋ ਹੀ ਖਾਣੀਆਂ ਹੁੰਦੀਆਂ, ਭਾਵੇਂ ਕੁਲਚੇ ਹੋਣ ਤੇ ਭਾਵੇਂ ਮਿੱਸੀਆਂ ਰੋਟੀਆਂ ਤੇ ਭਾਵੇਂ ਸਿੰਪਲ ਰੋਟੀਆਂ ਹੋਣ।
ਕੁਲਚੇ।
ਤੁਸੀਂ ਖਾਂਦੇ ਨਹੀਂ ਰੋਟੀ ਇੰਨੀ ਤੇ ਡਾਈਟਿੰਗ ਤੇ ਤਦੇ ਸਾਡੀ ਭੈਣ ਬੜੀ ਸੋਹਣੀ ਆ।
ਦੋ ਹੀ ਖਾਧੇ।
ਇਹ ਡਾਈਟਿੰਗ ਬਹੁਤ ਜ਼ਿਆਦਾ ਕਰਦੇ ਆ।
ਇੰਨਾ ਮਿੱਠਾ ਨਾ ਪਾਓ।
ਦੀ ਨੇ
ਹੋਰ ਦਵਾਈਆਂ
ਆਪਣੇ ਝੋਲੇ ਤਿਆਰ ਕਰ ਲਏ।
ਇਹ ਤਿਆਰ ਕਰ ਲਈ ਹੁਣ।
ਤੇ ਰਹਿਣਾ ਨਹੀਂ ਹੈ ਤੁਸੀਂ?
ਨਹੀਂ, ਫੇਰ ਆ ਜਾਣੇ।
ਦੀਦੀ ਨੂੰ ਜ਼ਿਆਦਾ ਹੀ ਕਾਹਲੀ ਪੈ ਗਈ ਹੁਣ।
ਅਜੇ ਇੱਥੇ ਹੀ ਆ, ਮੈਂ ਚੱਲ ਨਹੀਂ ਗਈ ਆਪਣੇ ਪਿੰਡ।
ਇੱਕ ਦਿਨ ਨਹੀਂ ਤੁਸੀਂ ਰਹੇ ਇੱਥੇ।
ਓ ਅੱਜ ਤੀਜਾ ਦਿਨ ਆ ਸਾਨੂੰ।
ਤੇ ਫਿਰ ਕੀ ਹੋ ਗਿਆ?
ਤੀਜਾ ਦਿਨ ਹੀ ਆ, ਫਿਰ ਕੀ ਹੋ ਗਿਆ?
ਤਿੰਨ ਦਿਨ।
ਲੋਕੀ ਤੇ ਮਹੀਨਾ ਮਹੀਨਾ ਰਹਿ ਕੇ ਜਾਂਦੇ ਪੇਕੇ।
ਆਹ।
ਨਾਨਕੇ ਆਏ ਛੁੱਟੀਆਂ ਕੱਟਣ ਜਾਣੇ ਤੇ ਮੁੜ ਕੇ ਆਖਣਗੇ ਸਾਨੂੰ ਰੱਖਿਆ ਨਹੀਂ।
ਨਹੀਂ ਆਣੇ ਨੇ ਫੇਰ ਆਏ ਆ, ਛੇਤੀ ਕਰੋ ਹੁਣ।
ਛੇਤੀ ਕਰੋ, ਕਿੱਥੇ ਜਾਣਾ ਜੇ?
ਚਲ ਆ ਤੈਨੂੰ ਪਿੰਡ ਛੱਡ ਕੇ।
ਦੀਦੀ, ਜਦੋਂ ਤੁਸੀਂ ਆਏ ਹੋ ਉਦੋਂ ਬੱਤੀ ਚੱਲ ਗਈ, ਹੁਣ ਤੁਸੀਂ ਚੱਲੇ ਜੋ ਤੇ ਫਿਰ ਬੱਤੀ ਕੋਲ।
ਅਸੀਂ ਫੇਰ ਬੱਤੀ ਲੈ ਚੱਲੇ ਨਾਲ ਹੀ, ਹੁਣ ਮੈਨੂੰ ਨੰਗ ਲੈ ਚੱਲੇ ਨਹੀਂ ਬੱਤੀ।
ਤੁਸੀਂ ਕਹਿੰਦੇ ਬੱਤੀ ਨਾਲ ਲੈ ਜਾਂਦੇ।
ਬੱਤੀ ਨਾਲ ਨਾ ਰਹਿੰਦੀ ਮੇਰੇ।
ਮੇਰਾ ਉਹਦਾ ਤੁਹਾਨੂੰ ਬੱਤੀ ਰੋਣਾ ਲਾ ਦਈਏ ਪੱਕਾ ਹੀ। ਕਦੀ ਆ ਜਾਂਦੀ, ਕਦੀ ਚਲ ਜਾਂਦੀ।
ਸਹੀ ਗੱਲ ਹੈ, ਫਿਰ ਆਉਂਦੀ ਰਹੂਗੀ। ਚੱਲ ਵਧੀਆ ਜਾ।
ਉਹ ਵਿਪੂ ਨੇ ਸਾਡੇ ਕੋਲ ਰਹਿਣਾ ਅੱਜ।
ਸਾਢੇ ਬਾਰਾਂ ਹੋ ਗਏ, ਜਾ ਕੇ ਨਹਾਈਏ ਧੋਈਏ। ਸੁਸਤੀ ਪੈਣ ਡਈ ਹੈ।
ਸੌਂ ਜਾਓ ਹੁਣ, ਸ਼ਾਮਾਂ ਨੂੰ ਚੱਲ ਜਿਓ।
ਫੇਰ ਸੌਂ ਜਾਈਏ ਪਰੌਂਠੇ ਖਾ ਕੇ। ਨਹੀਂ ਹੁਣ ਭਾਬੀ ਨਹੀਂ ਜਾ ਕੇ ਕੱਪੜੇ ਕੁਪੜੇ ਫਿਰ।
ਚੰਗਾ ਟਾਈਮ ਨਾਲ ਆ ਗਈ ਤੇ ਤੇਰੇ ਪੈਸੇ ਕੱਢਣ ਡਈ ਤੇਰੇ ਸੂਟ ਦੇ ਵਿੱਚੋਂ।
ਠੀਕ ਹੈ।
ਆ ਲੋ ਦੀ ਜੀ, ਛੁੱਟੀਆਂ ਵੱਲੋਂ ਸਾਡੇ ਵੱਲੋਂ ਤੁਸੀਂ ਰਹਿਣ ਆਏ।
ਅੱਜ ਮੈਂ ਰਹਿਣਾ ਹੀ ਤੇ ਪਰ ਸੂਟ ਮੈਨੂੰ ਪਹਿਲਾਂ।
ਸਵਾ ਕੇ ਮੈਂ ਕਿਹਾ ਸਵਾਉਣ ਵਾਲੇ ਬਣਾਂਗੇ ਨਾ।
ਤੈਨੂੰ ਤਾਂ ਦਿੱਤਾ ਵੀ ਪਾ ਕੇ ਸਮਾਉਣ ਵਾਲੀ ਬਣੇਗੀ।
Thank you so much.
ਆਲੇ ਸਗੂ ਨਾ।
ਲੈ ਲਓ ਪੁੱਤ, ਪਿਆਰ ਉਹ ਪਿਆਰ ਹੁੰਦਾ।
ਨਹੀਂ, ਮੇਰੀ ਗੱਲ ਸੁਣ, ਇਹਨਾਂ ਨੇ ਇੰਨੇ ਪੈਸੇ ਕੀ ਕਰਨੇ ਆ?
ਨਹੀਂ ਨਹੀਂ,
ਉਹ ਥੋੜੇ ਥੋੜੇ ਹੀ ਆ, ਉਹ ਪਿਆਰ ਹੁੰਦਾ, ਉਹ ਥੋੜੇ ਥੋੜੇ ਹੀ।
ਨਹੀਂ ਨਹੀਂ ਭੈਣ, ਨਹੀਂ।
ਠੀਕ ਆ। ਕਿੰਨੀ ਧੁੱਪ ਦੇ ਵਿੱਚ ਵਿਪੂ ਵਿਪੂ ਸ਼ਾਮਾਂ ਨੂੰ ਪੰਘੂੜੇ ਤੇ, ਦੁਪਹਿਰੇ ਵੀ ਪੰਘੂੜੇ, ਰਾਤ ਤੇ ਮਜ਼ਾ ਆਉਂਦਾ ਇੱਥੇ। ਤੂੰ ਰਹਿ ਪੋ ਇੱਥੇ ਸਾਡੇ ਕੋਲ।
ਠੀਕ।
ਇੱਧਰ ਤਿਆਰ ਹੋ ਗਏ ਦੀਦੀ ਨੂੰ ਤੁਹਾਨੂੰ ਕਹਿੰਦੇ ਰਹੋ।
ਚਾਰ ਚੰਗੇ ਸਵੇਰੇ ਨਹਾਤੇ ਵੀ ਨਹੀਂ ਆ।
ਇੱਕ ਮੈਨੂੰ ਦੋ
ਅਸੀਂ ਤਾਂ ਨਹਾ ਨੂੰ ਕੇ ਕੱਪੜੇ ਕੁਪੜੇ ਚੇਂਜ ਕਰਕੇ।
ਦੋ।
ਸ਼ਾਮਾਂ ਨੂੰ ਫਿਰ ਵੇਖਾਂਗੇ ਮੱਸਿਆ ਦੀ।
ਆਹੋ, ਦੱਸ ਦਿਓ, ਫੋਨ ਕਰ ਦਿਓ।
ਅਸੀਂ ਤਾਂ ਕਹਿੰਦੇ ਰਹਿ ਪੋ, ਤੁਸੀਂ ਬੈਗ ਲੈ ਕੇ ਆਉਣੇ ਸੀ, ਸਗੋਂ ਬੈਗ ਉੱਥੇ ਛੱਡ ਆਏ ਤੁਸੀਂ।
ਕੱਪੜੇ ਕੱਪੜੇ ਆ ਬੈਗ ਨੂੰ ਇਹ ਵੀ ਚੱਲ ਨਵੇਂ ਕੱਪੜੇ ਲਿਆਵਾਂਗੇ, ਕੱਲ ਵੀ ਨਹੀਂ ਖਰੀਦੇ ਗਏ ਆਪਣੇ ਦੋਵਾਂ ਦੇ।
ਰਹਿ ਨਾ ਫਿਰ ਮੈਂ ਮੈਂ ਲੈ ਕੇ ਆਉਣੀ ਆ ਮਨੂ ਰੰਗ ਲਗੰਦਾ ਤੇ।
ਤੈਨੂੰ ਬੜਾ ਪਤਾ ਮੇਰੇ ਕੱਪੜੇ ਕਿੱਥੇ ਆ, ਮੈਂ ਲੈ ਕੇ ਆਉਣੀ ਆ।
ਹੋਵੇ ਉਹਨੇ ਸਾਰੇ ਮੁੰਡੇ ਅੱਜ ਹੀ ਲੈ ਲੈਣੇ ਕੱਲ ਦੇ ਵੰਡੇ ਦੇ ਵੀ।
ਆਹੋ, ਧੁੱਪੇ ਹੀ ਸੜ ਜਾਣਾ ਇਹ ਕੁੜੀ ਨੇ। ਬੜਾ ਮਜ਼ਾ ਆਇਆ ਤੁਹਾਡੇ ਕੋਲ ਰਹਿ ਕੇ, ਸਾਨੂੰ ਬਹੁਤ ਵਧੀਆ ਲੱਗਾ।
Thank you ਜੀ।
ਬਹੁਤ ਸੇਵਾ ਕੀਤੀ ਹੈ, ਬਹੁਤ ਜ਼ਿਆਦਾ ਕੀਤੀ।
ਬਹੁਤ ਕੇ ਇੰਨੀ ਤਾਂ ਨਹੀਂ ਕੀਤੀ।
ਨਹੀਂ ਜੀ, ਬਹੁਤ ਕੀਤੀ।
ਚੱਲ ਬਹਿ ਜਾਓ।
ਧੰਨਵਾਦ ਤੁਹਾਡਾ। ਚਲੋ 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 ਚਲੋ।
ਚਲੋ ਚਲੋ, ਬਹੁ ਬਹੁ ਬਹੁ।
ਫੇਰ ਆਇਓ ਹੁਣ।
ਫਿਰ ਆਵਾਂਗੇ ਜੇ ਇੱਥੇ ਨਹੀਂ ਗਏ ਕਿੰਨੇ ਦਿਨ।
ਕਿੰਨੇ ਦਿਨ ਰਹਿਣਾ ਹੋਰ ਹੁਣ? ਹਾਂਜੀ,
ਸਰਗੁਣ ਮੈਂ ਕਿੰਨੇ ਦਿਨ ਜੀ ਲਾਊਗਾ?
ਠੀਕ ਠੀਕ ਆ।
ਸਰਗੁਣ ਨੇ ਪਤਾ ਨੀ ਕਿਹੜੇ ਵੇਲੇ ਰੋਣ ਲੱਗ ਪੈਣਾ।
ਫੇਰ ਦੂ ਸਟਾਰਟ ਹੋ ਗਈਆਂ ਦੋਵੇਂ ਜਾਣੀਆਂ ਸ਼ਾਮਾਂ ਤੱਕ ਹੁਣ ਏਦਾਂ ਹੀ।
ਸਿਰ ਖਾਣਗੇ ਫੇਰ ਮੇਰਾ ਸਾਰਾ ਦਿਨ। ਆਣਾ ਦੀਆਂ ਛੁੱਟੀਆਂ ਵੀ ਵਧੀਆ ਲੰਘਣ ਡੀਆਂ।
ਆਹੋ, ਨਹੀਂ ਤੇ ਕਹਿਣਾ ਮੈਂ ਬੋਰ ਹੁੰਦੇ ਆ।
ਹੋਰ ਹੋਣ ਡਈ ਮੈਂ।
ਮੀਂਹ ਆ ਗਿਆ ਜੀ।
ਆਹ।
ਪ੍ਰਾਹੁਣੇ ਹੁਣ ਚੱਲ ਚੱਲੇ ਤੇ ਸਾਡਾ ਜੀ ਨਹੀਂ ਲੱਗਣਾ। ਮੈਂ ਹੁਣ ਤੁਸੀਂ ਚੱਲ ਚੱਲੇ ਜੋ, ਤੁਹਾਡਾ ਜੀ ਨਹੀਂ ਲੱਗਣਾ।
ਆਇਓ, ਤੁਹਾਨੂੰ ਨਾਲ ਲੈ ਜੰਨੇ ਆ।
ਆਹੋ, ਫਿਰ ਆਵਾਂਗੇ।
ਅਸੀਂ ਭਾਵੇਂ ਫੇਰ ਸ਼ਾਮਾਂ ਨੂੰ ਆ ਜਾਈਏ।
ਠੀਕ ਆ, ਆ ਜਾਓ ਜ਼ਰੂਰ ਜ਼ਰੂਰ। ਬਾਏ।
ਬਾਏ।
ਇਹ ਹੁਣ ਮੈਂ ਘਰ ਪਹੁੰਚਿਆ, ਦੀਪ ਹੁਣਾਂ ਨੂੰ ਛੱਡਣ ਲੱਗਾ ਆ ਤੇ ਸਾਰੇ ਜਣੇ ਵੇਖਣ ਡਏ ਆ ਕਿ ਗੁਰਨਵਾਜ ਉੱਠਿਆ ਕਿ ਨਹੀਂ ਉੱਠਿਆ।
ਆਹ ਤੇ ਜੇ ਨਾ ਉੱਠੇ ਫਿਰ
ਜੇ ਨਾ ਉੱਠਿਆ ਆ, ਸਾਰਿਆਂ ਦੇ ਮੂੰਹ ਵੇਖੀ ਬਣਦੇ ਫਿਰ, ਤੇ ਜੇ ਜਾਗਦਾ ਆ ਫਿਰ ਗੁਰਨਵਾਜ ਦਾ ਮੂੰਹ ਵੇਖੀ ਬਣਦਾ।
ਤੇ ਜੇ
ਸਭ ਤੋਂ ਵੱਧ ਖੁਸ਼ ਹੋਣਾ ਫਿਰ ਉਹਨੇ। ਇਹ ਵੇਟ ਕਰਨ ਡਏ ਹੁਣ ਗੇਟ ਖੋਲਣ ਦੀ।
अभी देखते हैं टिड्डू सो रहा है कि जाग रहा है।
ਜਾਗਣ ਡਿਆ।
ਹੈਲੋ ਗੁਰਨਵਾਜ, ਮੰਮੀ ਸਤਿ ਸ਼੍ਰੀ ਅਕਾਲ।
ਮੈਂ ਅਸੀਂ ਗੱਲ
ਨਹੀਂ,
ਗੁਰਨਵਾਜ, ਸਤਿ ਸ਼੍ਰੀ ਅਕਾਲ।
ਗੱਲ ਸੁਣੋ, ਤੁਸੀਂ ਤੁਸੀਂ ਇਹਨੂੰ ਛੱਡ ਕੇ ਗਈਆਂ ਨਾ, ਹੁਣ ਤੁਹਾਨੂੰ ਕਿਸੇ ਨੂੰ ਮਿਲ ਨਹੀਂ ਦੇਣਾ।
ਧੰਨਵਾਦ।
ਗੁਰਨਵਾਜ ਕਿਸੇ ਨੂੰ ਮਿਲਣਾ ਆਪਾਂ ਇਹਨੇ ਸਾਰਿਆਂ ਨੂੰ।
ਆਓ ਇੱਧਰ ਵੇਖ, ਇੱਧਰ ਵੇਖ, ਤੂੰ ਮਿਲ ਗਿਆ ਨੀ ਦੇਣਾ।
ਜੈ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮਿਲ ਕਿਉਂ ਨੀ ਦੇਣਾ ਗਾ ਮੈਂ ਨੀ
ਤੁਸੀਂ ਕਿਹਾ ਛੱਡ ਕੇ ਗਏ ਨਾ ਮੈਨੂੰ, ਆਏ ਆ ਗਈ।
ਖੁਸ਼ ਹੋ ਗਏ ਗੁਰਨਵਾਜ।
ਤੇ ਲੱਗ ਗਿਆ ਨੀ ਮੁੰਡਾ ਉਹ।
ਗੁਰਨਵਾਜ, ਸਤਿ ਸ਼੍ਰੀ ਅਕਾਲ।
ਵੇ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੁਰਨਵਾਜ, ਸਤਿ ਸ਼੍ਰੀ ਅਕਾਲ। ਖੁਸ਼ ਹੋ ਗਏ ਗੁਰਨਵਾਜ।
ਨੀ ਤੂੰ ਹੀ ਹੋਇਆ
ਵਿਪਲ ਵੱਲ ਵੇਖਣ ਡਿਆ ਹੈ, ਤੇਰੇ ਕੋ ਆਪ ਆਉਣ ਡਿਆ।
ਨਿੱਕ ਬਾਕਾ ਨਹੀਂ ਉਹ ਆਂਦਾ।
ਹਾਂਜੀ,
ਰੱਖ ਦੋ ਕਿਤੇ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਾਰੇ ਆਖਦੇ ਗੁਰਨਵਾਜ ਆ
ਤਿੰਨ ਟੇਢੇ ਮੇਢੇ।
ਓਏ ਮੇਰੀ ਗੱਲ ਸੁਣੋ, ਰੱਜੇ ਨਹੀਂ ਜੇ ਕੱਲ ਤੇ ਚੀਜ਼ੀਆਂ ਖਾ ਖਾ ਕੇ?
ਨਾ ਨਾ, ਅਸੀਂ
ਹੁਣ ਫੇਰ ਫੇਰ ਹੁਣ ਡੈਡੀ ਕੋਲ ਚੀਜ਼ੀ ਮੰਗਾ ਲਓ, ਚੀਜ਼ੀ
ਇਹੋ ਤੇ ਇਹਨਾਂ ਮੌਜਾਂ ਲੱਗੀਆਂ ਨਿਆਣਿਆਂ ਨੂੰ ਲੱਗੀਆਂ ਛੁੱਟੀਆਂ।
ਇਹੋ ਤੇ ਨਾਨਕੇ ਆ ਕੇ ਮੌਜਾਂ ਲੱਗੀਆਂ, ਖਾਈ ਜਾਂਦੀਆਂ,
ਮੰਗਾ ਲਓ।
ਤਿੰਨ ਤਿੰਨ ਟੇਢੇ ਮੇਢੇ, ਤਿੰਨ ਫਨ ਪਾਪ।
ਖਾਈ ਜਾਂਦੀਆਂ। ਗੁਰਵਿੰਦਰ ਆਂਦੇ ਜੇ ਬਿਮਾਰ ਹੋ ਗਏ ਜੇ ਨਾ ਨਾਨਕੇ ਫਿਰ ਵੇਖਿਓ।
ਰੈੱਡ ਰੈੱਡ ਵਾਲੇ।
ਨਾ ਲਾ ਦਿਓ ਫਿਰ ਨਾਨਕਿਆਂ ਦਾ ਕਿ ਬਿਮਾਰ ਕਰਕੇ ਘੱਲਤੀਆਂ।
ਕੋਈ ਨਾ, ਲਾ ਦਾਂਗੇ।
ਉਹਦੇ ਅੱਗੇ ਲੱਗਦਾ ਹੁੰਦਾ ਨਾਨਕਿਆਂ ਨਾਲ।
ਸਾਡੇ ਤੇ ਹੈ ਹੀ ਕੌਣ ਨੀ ਨਾਮ ਲਾਉਣਾ।
ਪਾਪਾ ਤੇਰੇ ਨਾਲ ਲਵਾਉਣੇ, ਉਹਨੇ ਕਹਿਣਾ ਮੇਰੇ ਜੋਗਾ
ਤੁਸੀਂ ਆਪਣੇ ਪਾਪੇ ਨੂੰ ਕਹਿ ਦੋਗੀਆਂ ਕਿ ਸਾਨੂੰ ਉਹਨਾਂ ਬਿਮਾਰ ਕਰਤਾ।
ਹੈਲੋ ਡੈਡੀ ਜੀ, ਦੇਵੀਆਂ ਮੰਗਣ ਦੀਆਂ ਕੀ ਕੀ ਦੋ
ਚੁੱਪ। ਤਿੰਨ ਟੇਢੇ ਮੇਢੇ ਤੇ ਇੱਕ ਫਨ ਪਾਪ, ਉਹ ਵੀ ਰੈੱਡ ਵਾਲੇ। ਹਾਂ।
ਸੋਹਣੇ ਯਾਰ ਡੈਡੀ ਦਾ। ਚਲ ਆ ਜਾ,
ਮੇਰੀ ਬਾਂਹ ਤੋੜਨੀ ਹੂੰ।
ਉਹ ਤਾਂ ਡਰ ਜਾਂਦੇ ਹੁੰਦਾ ਜੀ।
ਓਹੋ, ਡੈਡੀ ਆ ਗਏ ਰਸਤੇ 'ਚ, ਤੁਹਾਡੇ ਨਾਲ ਬੜੀ ਮਾੜੀ ਹੋਈ।
ਘਰ ਹੈਗੀਆਂ ਚੀਜ਼ਾਂ ਖਾਓ, ਨਮਕੀਨ ਹੈਗੀ, ਬਿਸਕੁਟ ਹੈਗੇ, ਵੇਸਣ
ਤਿੰਨ ਤਿੰਨ ਤੇ ਜ਼ੀਰੋ ਜ਼ੀਰੋ ਹੋ ਗਈ।
ਉਹ ਤੇ ਜੈਜੀ ਬੈਂਸ ਦਾ ਕੁਛ ਮੰਗਾ ਲੈਣਾ ਹੈ।
ਹੈਗਾ, ਪਕੌੜੇ ਬ੍ਰੈਡ ਦੇ ਹੈਗੇ।
ਅੜਾ ਤੇ ਸਰਗੁਣ ਤਿੰਨ ਤਿੰਨ ਤੇ ਜ਼ੀਰੋ ਜ਼ੀਰੋ ਹੋ ਗਈ।
ਆ ਆ ਆ ਹੈਂ ਓਏ।
ਗੁਰਨਵਾਜ,
ਤਿੰਨ ਤਿੰਨ ਤੇ ਜ਼ੀਰੋ ਜ਼ੀਰੋ ਹੋ ਗਈ। ਗੁਰਨਵਾਜ ਉਹ ਵੀ ਤਿੰਨ।
ਇਹ ਗੱਲ ਸੁਣ, ਜਿਹੜੇ ਪਕੌੜੇ ਜਿਹੇ ਪਏ ਉਹ ਵੀ ਕੱਢ ਲੈਣੇ ਤੇ ਬਾਕੀ ਮੇਰਾ ਕੱਲ ਦੇ ਪਕੌੜੇ ਪਕੌੜੇ ਦੇ ਨਾਲ ਜਿਹੜੇ ਪਏ ਪਏ,
ਕੀ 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 ਕੀ
ਮੈਂ ਕੱਲ ਦੇ ਪਕੌੜੇ ਪਏ ਪਏ ਉਹ ਦੇ ਨਾਲ
ਆਲਾ ਸੁਣ ਲਾ ਨੀ, ਸੁਣ ਲਾ, ਕਹਿੰਦੀ ਕੱਲ ਦੇ ਪਕੌੜੇ ਰੱਖੇ ਤੁਹਾਡੇ, ਖਾ ਕੇ ਜਾਓ ਹੁਣ।
ਰੱਖਿਆ ਹੀ ਹਿੱਸਾ ਤੁਹਾਡਾ। ਨਹੀਂ ਬਹੂ, ਉਹ ਆਦੀ ਦੀ ਠੰਡੇ ਬੜੇ ਸਵਾਦ ਆਉਂਦੇ, ਮੈਂ ਤਾਂ ਠੰਡੇ ਪਕੌੜੇ ਦੇ।
ਆਹ ਤੇ ਕੀ ਤੇਰੀ ਮਾਂ ਦਾ ਰੱਜੇ ਪੁੱਜੇ ਆਏ ਤੋਤੀਆਂ ਖਾ ਕੇ ਕਹਿਣਾ ਤੇਰੀ ਪਸੰਦ ਪਕੌੜੇ।
ਆ ਪਕੌੜੇ ਬਹਿ ਆ ਕਿ ਤਾਜੇ?
ਨਹੀਂ ਵੀਰ, ਆ ਪਏ ਆ, ਤਾਜ਼ੇ ਆ।
ਅੱਛਾ, ਇੱਕ ਬਹਿ ਤੇ ਇੱਕ ਤਾਜੇ ਆ। ਵੇਖ ਲਓ ਤੁਹਾਡੀ ਸੇਵਾ ਤੁਹਾਡੀ।
ਬ੍ਰੈਡ ਵਾਲੇ ਜਿਹੜੇ ਨਾ, ਇਹ ਠੰਡੇ ਸਵਾਦ ਲੱਗਦੇ ਆ ਸਾਰੇ।
ਕੌਣ ਆਂਦਾ?
ਡੈਡੀ ਨਹੀਂ ਪੁੱਛ, ਡੈਡੀ
ਕਿਹੜੀ ਕਿਹੜੀ ਥਿਊਰੀ ਜਿਹੜੀ ਠੰਡੇ ਸਵਾਲ?
ਮੈਂ
ਡੈਡੀ ਆਂਦੇ ਠੰਡੇ ਸਵਾਦ ਲੱਗਦੇ।
ਹੂੰ,
ਅਨਾਦ ਖਾਣਾ ਤੂੰ ਆਨਾ।
ਇੱਕ ਤਾਜੇ ਤੇ ਕਹਿੰਦੀ ਇੱਕ ਇੱਕ ਠੰਡੇ ਜੇ।
ਨਹੀਂ, ਇਹਦੇ ਵਿੱਚ ਉਹ ਨੀ ਪਾਈ ਭੰਗ ਜੀ ਵਾਲੀ ਉਹਦਾ ਕੀ ਉਹ ਕਿਹੜੇ ਹੁੰਦੇ ਜਿਹੜੇ ਪਕੌੜੇ?
ਭੰਗ ਵਾਲੇ,
ਮਿਰਚੀ
ਪਾਲਕ,
ਨਹੀਂ ਭਰਾ, ਭੰਗ ਵਾਲੇ ਨੀ ਹੁੰਦੇ ਨੇ ਜਿਹੜੇ ਜਿਹੜਾ ਤਾਇਆ ਕੱਢਦਾ ਹੁੰਦਾ ਸੀ।
ਗੰਡੇ।
ਨਹੀਂ, ਅਸੀਂ ਬਹੁ ਭੰਗ ਭੰਗ ਵਾਲੀ ਕਾਹਲੀ ਪਾਉਣੀ।
ਭੰਗ ਵਾਲੇ ਰੰਗ ਇਦਾਂ ਦਾ ਹੁੰਦਾ ਉਹਨਾਂ ਦਾ, ਭੰਗ ਵਾਲਾ
ਐ ਰੰਗ ਏਦਾਂ ਦਾ ਹੁੰਦਾ ਵਾ ਉਹਨਾਂ ਦਾ।
ਅੱਛਾ,
ਰੰਗ ਇਦਾਂ ਦਾ ਹੋ ਜਾਂਦਾ ਉਹਨਾਂ ਦਾ।
ਲੈ ਫੜਾਈ ਫੇਰ ਨੀ ਮਾਰੇ।
ਵੈਸੇ ਕਲੀ।
ਇੱਧਰ ਆ ਗਈ ਗੁਰਨਵਾਜ ਦੀ ਐਲਬਮ ਵਿਆਹ, ਉਹ ਵਿਆਹ ਦੀ ਨਹੀਂ ਸੱਚ, ਧੀਮਾਨ ਦੀ।
ਐ ਬੜੀ ਟੌਰ ਮਾਰੀ ਸਾਰਿਆਂ ਨੇ। ਹੂੰ ਕਵਲ ਤੇ ਕਵਲ ਦਾ ਪਰੌੜਾ ਵੀ ਆ ਗਿਆ ਜੀ। ਆਹ ਆ ਗਈ ਸਾਰੀ ਫੈਮਿਲੀ ਸਾਡੀ, ਡੈਡੀ, ਵਿਪਲ, ਭੂਆ, ਮੰਮੀ, ਭਾਜੀ, ਸੁੱਖ, ਦਾਦੀ ਮਾਤਾ, ਸਰਗੁਣ ਤੇ ਮੈਂ ਤੇ ਅਨਹਦ ਤੇ ਰਜਵਿੰਦਰ, ਮਨਦੀਪ, ਗੁਰਨਵਾਜ ਤੇ ਜਤਿੰਦਰ ਤੇ ਮਨਦੀਪ। ਤੇ ਉਹ ਥੱਲੇ ਕੀ ਹੈ? ਅੱਛਾ, ਥੱਲੇ ਉਹਦੇ ਨਾਨਕਾ ਫੈਮਿਲੀ।
ਆ Anhad ਨੂੰ
ਇਹ ਅਨਹ ਅਨਹਦ ਨੂੰ ਅਹ, ਪਾਈਆਂ ਦੀਪ ਨੇ ਪਾਈਆਂ ਇਹ ਨਾ।
ਵਾਲੀਆਂ ਪਾਈਆਂ ਸੀ ਦੀਦੀ ਨੇ ਤੇ ਆਵਲੀ ਸੁੱਖ ਦੀ ਨੇ ਪਾਈ ਛਾਪ।
ਹਾਂ, ਸੁੱਖ ਨੇ ਛਾਪ ਪਾਈ ਤੇ ਆ ਗੁਰਨਵਾਜ ਨੂੰ ਪਤਾ ਨਹੀਂ ਕੀ, ਗੁਰਨਵਾਜ ਕੋ ਕੀ ਹੈ, ਖਡਾਉਣਾ ਫੜੀ ਫਿਰਨ ਡਿਆ।
ਖਿਡੌਣਾ ਕੋਈ। ਆ ਮਾਵਾਂ ਧੀਆਂ ਭੰਗੜਾ ਪਾਉਂਦੀਆਂ।
ਆਹ ਬਾਕੀ ਆਵੇ ਸਾਰੇ ਇੱਧਰ ਭੰਗੜੇ 'ਚ। ਵਧੀਆ ਪ੍ਰੋਗਰਾਮ, ਬੜਾ ਨਜ਼ਾਰਾ ਆਇਆ, ਬਹੁਤ ਮਜ਼ਾ ਆਇਆ ਹੈ। ਦੀਪ ਭੈਣਾਂ ਹੁਣਾਂ ਨੂੰ ਛੱਡ ਕੇ ਆ ਗਿਆ ਹੁਣ ਮੈਂ, ਤੇ ਹੁਣ ਮੈਂ ਤੇ ਰਜਵਿੰਦਰ ਰਹਿ ਗਏ, ਅਸੀਂ ਦੋਵੇਂ ਜਾਣੇ ਘਰ ਇਕੱਲੇ ਹੀ। ਤੇ ਬਾਕੀ ਬਾਪੂ ਨੇ ਵੀ ਗਏ ਪੱਟੀ ਕਰਾਉਣ। ਤੇ ਮੈਂ ਹੁਣ ਇਸ ਟਾਈਮ ਤੇ ਟੀਵੀ ਲੱਗਾ ਵੇਖਣ ਬੈਠਾ ਵਿਹਲਾ, ਟਾਈਮ ਪਾਸ ਨਹੀਂ ਹੋਣ ਡਿਆ ਕੁਛ ਵੀ। ਬੱਚੇ ਚੱਲ ਗਏ ਆ, ਜੀਣ ਲੱਗਣ ਡਿਆ ਹੁਣ। ਤੇ ਉਧਰੋਂ ਬਾਪੂ ਨੇ ਵੀ ਪੱਟੀ ਕਰਾਉਣ ਗਏ, ਅਜੇ ਉਹ ਵੀ ਨਹੀਂ ਆਏ। ਅੱਜ ਮਿਸਤਰੀ ਵੀ ਨਹੀਂ ਆਏ ਸਾਡੇ, ਮਿਸਤਰੀ ਵੀ ਛੁੱਟੀ ਮਾਰ ਕੇ। ਤੇ ਇਹ ਹੁਣ ਵੀਡੀਓ ਬਲੌਗ ਜਿਹੜਾ ਇੱਥੇ ਐਂਡ ਕਰ ਦਿੰਦੇ ਆ, ਫਿਰ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਵਿੱਚ ਮਿਲਦੇ ਆ ਜੀ। ਚੈਨਲ ਨੂੰ ਸਾਡੇ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਫਿਰ ਮਿਲਦੇ ਨਵੀਂ ਵੀਡੀਓ ਨਵੇਂ ਬਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।